ਵੇ ਸੁੱਖੇ, ਵਧੀਆ ਤੂੰ ਘਰੇ ਆ ਗਿਆ, ਪੱਠੇ ਕੁਤਰਨ ਵਾਲੇ ਪਏ ਆ। ਹੈਂ, ਮੈਂ ਮਾੜਾ ਜਿਹਾ ਆਉਣੀ ਆ ਪ੍ਰੀਤੋ ਕੋਲ ਜਾ ਕੇ, ਉਹਨੇ ਅੱਜ ਸਾਰੀਆਂ ਬੁੜੀਆਂ ਇਕੱਠੀਆਂ ਕੀਤੀਆਂ ਸੀ, ਪਤਾ ਨਹੀਂ ਕਾਹਦਾ ਪ੍ਰੋਗਰਾਮ ਕਰਨਾ ਸੀ ਉਹਨੇ। ਹੈ ਸੁੱਖੇ, ਮੈਂ ਆਉਣੀ ਆ, ਤੂੰ ਮੇਰੇ ਆਉਂਦੇ ਸੋਹਣੀ ਸੋਹਣੀ ਪੱਠੇ ਪੁੱਠੇ ਪਾ ਤੇ ਮੈਂ ਆਉਣੀ ਆ, ਠੀਕ ਆ? ਜੇ ਹੋ ਸਕੇ ਤਾਂ ਆਟਾ ਵੀ ਗੁੰਨ ਦੀਂ ਮੇਰਾ ਸੁੱਖਾ ਬਣ ਕੇ, ਓਕੇ? ਨਾ ਮੇਰੇ ਸਾਲੇ ਦੀਏ, ਪੱਠੇ ਪੁੱਠੇ ਚੱਲ ਜਾਂਦੇ, ਹੁਣ ਆਟਾ ਵੀ, ਜਨਾਨੀ ਵਾਲਾ ਕੰਮ ਵੀ ਮੈਂ ਕਰਾਂ। ਤੂੰ ਦੱਸ ਉਹਨਾਂ ਦੇ ਪੰਤੇ ਕੀ ਪ੍ਰੀਤੋ ਕੀ ਕਰਨ ਚੱਲੀ ਆਂ, ਐਡੀ ਦੱਸ ਉਹਨੇ ਕੀ ਪਾਰਟੀ ਪ੍ਰੋਗਰਾਮ ਰੱਖਿਆ ਵਾ? ਉਹ ਤੇਤੋਂ ਕੰਮ ਕਰਾਊਗੀ ਬਾਅਦ ਚ ਤੈਨੂੰ ਖਵਾ ਕੇ, ਮੈਨੂੰ ਪਤਾ ਉਹਦਾ। ਸੁੱਖਾ ਵੀ ਉਹ ਦੂਜਾ ਵੀ ਐ ਜਿਹਾ ਹੀ ਆ, ਉਹ ਕੀ ਨਾਮ ਆ ਉਹਦਾ, ਉਹ ਪੰਤਾ। ਐਵੇਂ ਤਾਂ ਉਹਦੀ ਗੱਲਾਂ ਚ ਆ, ਤੈਨੂੰ ਦੇ ਕੇ 1000 ਰੁਪਏ ਸਾਰੇ ਘਰ ਚ ਕੱਪੜਾ ਮਰਾਉਣਗੇ ਉਹ, ਮੈਨੂੰ ਪਤਾ ਉਹਨਾਂ ਦਾ। ਵੀ ਹੁਣ ਤੂੰ ਤਾਂ ਕੋਈ ਕੰਮ ਕਰਦਾ ਨਹੀਂ ਨਿਕੰਮੇ, ਮੈਨੂੰ ਹੀ ਲੋਕਾਂ ਦੇ ਦਿਹਾੜੀਆਂ ਲਾਉਣੀਆਂ ਪੈਣੀਆਂ ਨੇ। ਹੁਣ ਤੂੰ ਪ੍ਰੋਗਰਾਮ ਪ੍ਰੋਗਰਾਮ ਤਾਂ ਸਮਝ ਗਿਆ, ਹੁਣ ਤੈਨੂੰ ਪਤਾ ਵਾ ਮੈਂ ਲਾਉਣ ਤਾਂ ਦਿਹਾੜੀ ਚੱਲੀ ਆ। ਪੂਰਾ ਸ਼ਰਮ ਕਰ ਲਾ, ਪੱਠੇ ਕੁਤਰ ਲਈਂ, ਠੀਕ ਆ? ਤੂੰ ਐਵੇਂ ਨਾ ਲੋਕਾਂ ਤੋਂ ਪੈਸੇ ਦੇ ਦੇ ਕੰਮ ਕਰਾਇਆ ਕਰ ਘਰ ਦੇ, ਆਪ ਵੀ ਹੱਡ ਪੈਰ ਹਿਲਾ ਲਿਆ ਕਰ ਵੀ ਸੁੱਖੇ, ਠੀਕ ਆ? ਮੈਨੂੰ ਦਿਹਾੜੀਆਂ ਨਾ ਲਾਉਣੀਆਂ।